ਜਾ ਤੇ ਲਾਲ ਮਿਰਚਾਂ ਪਈਆਂ ਡੰਡੀ ਵਾਲੀਆਂ, ਉਹ ਵਾਰ ਦੇ।
ਮੈਂ ਉਦੋਂ ਤਾਂ ਮਿਰਚਾਂ ਵਾਰੀਆਂ ਬਾਹਰ ਬੂਹੇ ਜਿੱਥੇ ਗੋਇਆ ਕਰਦੇ।
ਨਹੀਂ।
ਉਦੋਂ ਤੇ ਲੂਣ ਵਾਰਿਆ ਸੀ।
ਅੱਛਾ, ਹਾਂ, ਲੂਣ ਵਾਰਿਆ ਸੀ। ਸੌਰੀ, ਲੂਣ ਵਾਰਿਆ ਸੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਆਜੋ ਵੇਖਦੇ ਆ ਮੰਮੀ ਕੀ ਕਰਦੇ ਪਏ ਆ। ਮੰਮੀ ਬਣਾਉਂਦੇ ਪਏ ਸਾਡੇ ਵਾਸਤੇ ਚਾਹ। ਆਪਾਂ ਚਾਹ ਪੀ ਲਈਏ ਤੇ ਨਾਲੇ ਕਰਦੇ ਆ ਕੁਝ ਗੱਲਾਂ। ਤੇ ਪ੍ਰਿੰਸ ਵੀ ਉੱਠ ਗਏ ਆ। ਸਾਧੂ ਬਾਬਾ।
ਸਤਿ ਸ਼੍ਰੀ ਅਕਾਲ ਜੀ।
ਸਾਧੂ ਬਾਬਾ।
ਸਾਧੂ ਬਾਬਾ।
ਸਾਧੂ ਬਾਬਾ।
ਸਾਧੂ ਬਾਬਾ।
ਆਹੋ, ਕਿੱਡਾ ਆਸਣ ਲਾ ਕੇ ਬੈਠੇ।
ਮੇਰੀ ਨਿੱਕਰ।
ਇਹ ਨਹੀਂ ਕਿ ਮਾਸਾ ਸਰੀਰ ਹਿਲਾ ਲਾਂ ਉਹਨੂੰ, ਮੈਂ ਜਾ ਕੇ ਚਾਹ ਹੀ ਫੜ ਲਿਆ ਵਾ।
ਅੱਛਾ, ਦੋ ਦੋ ਜਣੇ ਵੀ ਘਰ ਬੈਠੇ ਤੁਸੀਂ।
ਦੋ ਦੋ ਜਣੀਆਂ।
ਹੈਂ? ਤੇ ਉਤਰਾ ਹਾਂ, ਜਿਹੜੇ ਭਾਂਡੇ ਚੁੱਕਣੇ ਮੈਂ ਚੁੱਕ ਲਾਂਗਾ।
ਆਹ। ਕਿੰਨੀ ਵਾਰੀ ਭਾਂਡੇ ਚੁੱਕੇ ਦੱਸਿਓ ਮੈਨੂੰ ਜਰਾ ਕੁ।
ਆ ਇਹਨੂੰ ਯਾਰ ਫੋਨ ਔਨ ਕਰਕੇ ਇਹੋ ਗੱਲਾਂ ਇਹਨੂੰ ਆਉਂਦੀਆਂ।
ਫਿਰ ਪਤਾ ਲੱਗੇ ਨਾ ਸਾਰਿਆਂ ਨੂੰ।
ਪਤਾ ਸਾਰਿਆਂ ਨੂੰ ਹੈਗਾ ਵੀ ਮੈਂ ਚੰਗਾ ਮੁੰਡਾ ਵਾਂ।
ਆਹੋ, ਬਹੁਤ ਚੰਗਾ ਮੁੰਡਾ।
ਜਾਣ ਕੇ ਨਾ ਮੇਰੀ ਇੱਜ਼ਤ ਖਰਾਬ ਨਾ ਕਰ ਮੇਰੀ ਇੱਥੇ।
ਕਿੰਨੀ ਵਾਰੀ ਭਾਂਡੇ ਚੁੱਕੇ ਤੁਸੀਂ ਦੱਸੋ?
ਬੜੀ ਵਾਰੀ, ਬੜੀ ਵਾਰੀ। ਮੈਂ ਤੇਰੀ ਬੜੀ ਹੈਲਪ ਕਰਾਉਣਾ, ਕੱਪੜੇ ਤੱਕ।
ਮੈਂ ਕਿਸੇ ਦਿਨ ਨਾ ਸੀਕ੍ਰੇਟ ਕੈਮਰਾ ਲਾ ਕੇ ਨਾ ਰਿਕਾਰਡ ਕਰਨਾ, ਕਿੰਨੀ ਕੁ ਹੈਲਪ ਕਰਾਂਗੇ ਤੁਸੀਂ।
ਮੈਂ ਕੱਪੜੇ ਤੱਕ ਧੋਣਾ ਮੰਮੀ ਦੇ ਨਾਲ, ਸੁੱਕਣੇ ਪਾਉਣ ਤੇ ਲਾਉਣ ਤੱਕ ਜਾਣਾ ਉੱਤੇ।
ਓ ਹੋ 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 ਹੋ।
ਚਲੋ ਚਾਹ ਪੀਓ, ਗੱਲਾਂ ਬਾਤਾਂ।
ਹਾਂ, ਚਾਹ ਆ ਗਈ। ਆਓ ਸਾਰੇ ਚਾਹ ਪੀਏ। ਬੜੀ ਖੁਸ਼ ਹੋਣ ਡਈ ਮੰਮੀ ਨੇ, ਕੱਲ ਜਾਣਾ ਇਹਨੇ ਪੇਕੇ।
ਪਿੰਡ 'ਚ ਜਾਣਾ, ਫਿਰ ਖੁਸ਼ੀ ਤਾਂ ਹੁੰਦੀ ਆ।
ਪੇਕੇ ਦੀ ਗੱਲ ਕੀ ਰਹੀ ਪੇਕਿਆਂ ਦੀ?
ਮੈਂ ਕਹਿਣ ਡਈ ਵੀ ਸਵੇਰੇ ਨਵ ਨੇ ਪਿੰਡ ਜਾਣਾ ਵਾ।
ਤਾਂ ਕਰਕੇ ਮੈਨੂੰ ਖੁਸ਼ੀ ਚੜੀ ਜਾਵੇ।
ਹਾਂ, ਤੇ ਤਾਂ ਕਰਕੇ ਨਵ ਇੰਨੀ ਖੁਸ਼ ਵਾ, ਤਾਂ ਕਰਕੇ ਟਾਈਮ ਨਾਲ ਹੀ ਉੱਠ ਗਈ ਅੱਜ, ਹੈਨਾ?
ਪਿੰਡ ਮੈਂ ਕੱਲ ਜਾਣਾ ਹੈ ਤੇ ਟਾਈਮ ਨਾਲ ਮੈਂ ਅੱਜ ਹੀ ਉੱਠ ਗਈ ਐ। ਇਹ ਤੁੱਕ ਲੱਗਦੀ ਕੋਈ ਇਹ?
ਕੱਲ ਘਰ ਜਾ ਕੇ ਨਵ ਦੇ ਮੰਮੀ ਪਾਪਾ ਨੂੰ ਮਿਲਾਂਗੇ, ਠੀਕ ਆ? ਉੱਥੋਂ ਦਾ ਘਰ ਦੇਖਾਂਗੇ, ਇਹਨਾਂ ਦੇ ਉੱਥੇ ਲਾਗੇ ਖੇਤ ਵਾ, ਉਹ ਦੇਖਾਂਗੇ, ਹੈਨਾ? ਇਹਨਾਂ ਨੇ ਮੱਝਾਂ ਗਾਵਾਂ ਵੀ ਰੱਖੀਆਂ ਹੋਈਆਂ, ਆਪਾਂ ਉਹ ਵੀ ਦੇਖਾਂਗੇ, ਠੀਕ ਆ?
ਕੱਲ ਲੈ ਕੇ ਆਓ, ਕੱਲ ਵਲੌਗ ਦੇ ਵਿੱਚ।
ਹਾਂ।
ਕੱਲ ਇੱਕ ਨਵਾਂ ਵਲੌਗ ਬਣਾਵਾਂਗੇ ਜਦੋਂ ਅਸੀਂ ਪਿੰਡ ਜਾਵਾਂਗੇ ਤੇ ਤੁਹਾਨੂੰ ਸਭ ਕੁਝ ਦਿਖਾਵਾਂਗੇ।
ਗੁਰਦੁਆਰੇ ਨਹੀਂ ਗਏ ਅੱਜ?
ਸ਼ਹੀਦਾਂ ਸਾਹਿਬ, ਸ਼ਹੀਦਾਂ ਸਾਹਿਬ ਅੱਜ ਮੇਰੇ ਕੋਲ ਉੱਠਿਆ ਨਹੀਂ ਗਿਆ, ਥੋੜੀ ਲੇਟ ਹੋ ਗਈ ਮੈਂ ਤੇ ਹੁਣੇ ਠਹਿਰ ਕੇ ਜਾਂਦੀ ਹਾਂ।
ਹਾਂ।
ਠਹਿਰ ਕੇ ਜਾਂਦੀ ਹਾਂ ਤੇ ਸਵੇਰੇ ਅੱਜ ਉੱਠਿਆ ਨਹੀਂ ਗਿਆ ਮੇਰੇ ਕੋਲ।
ਚਲੋ ਠੀਕ ਹੈ। ਰਾਤ ਸੁੱਤਾ ਹੁੰਦਾ?
ਅੱਜ ਅਸੀਂ ਟਾਈਮ ਨਾਲ ਤਾਂ ਉੱਠ ਗਏ ਆ, ਮਤਲਬ ਟਾਈਮ ਨਹੀਂ, 8 ਵਜੇ ਆ, ਮਤਲਬ 8 ਵਜੇ ਨਹਾ ਧੋ ਕੇ ਤਿਆਰ ਹੋ ਗਈ ਮੈਂ ਤੇ ਹੋ ਗਈ, ਮੰਮੀ ਵੀ ਹੋ ਗਈ, ਪ੍ਰਿੰਸ ਓਦਾਂ ਹੀ ਆ।
ਬਣਾਉਣੀ ਇਹਨਾਂ ਨੇ ਕੀ ਪੰਜੀਰੀ?
ਹਾਂ।
ਅੱਜ ਅਸੀਂ ਬਣਾਉਣੀ ਆ ਪੰਜੀਰੀ, ਮੂੰਗੀ ਦੀ ਪੰਜੀਰੀ।
ਮੂੰਗੀ ਦੀ ਦਾਲ ਵਿੱਚ ਛੋਲੇ ਪਾਵਾਂਗੇ, ਉਹਦੀ ਪੰਜੀਰੀ ਬਣਾਵਾਂਗੇ।
ਪੰਜੀਰੀ ਬਣਾਵਾਂਗੇ, ਉਹ ਫਿਰ ਪ੍ਰਿੰਸ ਦੀ ਭੈਣ ਨੂੰ ਦੇਣ ਜਾਣੀ ਆ।
ਹਾਂ, ਉਧਰ ਦੇਣ ਜਾਣੀ।
ਨਾਲ ਥੋੜੀ ਕੁ ਸਾਨੂੰ ਵੀ ਮਿਲ ਜੂ ਖਾਣ ਨੂੰ।
ਹਾਂ, ਚਲ ਆ ਜਾਓ, ਹੋਰ ਜੇ ਤੁਸੀਂ ਖਾਣੀ ਹੈ ਤੇ ਤੁਸੀਂ ਵੀ ਆ ਜਾਓ।
ਜੇ
ਆਪਾਂ ਸਾਰੇ ਇਕੱਠੇ ਬਹਿ ਕੇ ਖਾਵਾਂਗੇ।
ਠੀਕ ਹੈ।
ਨਾਲ ਚਾਹ ਪੀਵਾਂਗੇ।
ਮਿਲਦੇ ਆ, ਅਸੀਂ ਪੀ ਲਈਏ ਚਾਹ ਤੇ ਮਿਲਦੇ ਆ ਜਦੋਂ ਪੰਜੀਰੀ ਬਣਾਵਾਂਗੇ ਉਦੋਂ। ਠੀਕ ਹੈ, ਬਾਏ ਬਾਏ।
ਆਜੋ ਚੈੱਕ ਕਰੀਏ ਨਵ ਤੇ ਮੰਮੀ ਕੀ ਕਰਦੇ ਪਏ ਆ। ਨਵ, ਕੀ ਕਰਦੀ ਪਈ ਹੈ?
ਆਪਾਂ ਬਣਾਉਂਦੇ ਪਏ ਆ ਪੰਜੀਰੀ। ਮੇਰੀ ਨਨਾਣ ਘਰ ਬਾਬਾ ਜੀ ਨੇ ਧੀ ਦੀ ਦਾਤ ਦਿੱਤੀ ਆ ਤੇ ਉਹਨੂੰ ਆਪਾਂ ਪੰਜੀਰੀ ਬਣਾ ਕੇ ਦੇ ਕੇ ਆਣੀ ਆ ਅੱਜ। ਤੇ ਬਣਾਉਂਦੇ ਪਏ ਆ।
ਹਾਂ।
ਆ ਮੈਂ ਮਖਾਣੇ ਡਰਾਈ ਰੋਸਟ ਕਰ ਲਏ ਆ ਤੇ ਕਾਜੂ ਡਰਾਈ ਰੋਸਟ ਕਰਦੀ ਪਈ ਆ ਤੇ ਬਦਾਮ ਕਰਾਂਗੇ ਤੇ ਇੱਧਰ ਵਾਲੇ ਪਾਸੇ ਮੂੰਗੀ ਨੂੰ ਭੁੰਨਦੇ ਪਏ ਆ।
ਹਾਂ, ਤੇ ਗਿਰਕਾ ਲੈ
ਫਿਰ ਮੂੰਗੀ ਨੂੰ ਗ੍ਰਾਈਂਡ ਕਰਾਂਗੇ ਤੇ ਛੋਲੇ ਉੱਧਰ ਆ, ਇਹਨਾਂ ਨੂੰ
ਅੱਛਾ।
ਹਾਂ,
ਵੀ ਮਿਕਸੀ 'ਚ ਪੀਹਣਾ ਆ।
ਅੱਛਾ।
ਤੇ ਮੰਮੀ ਕਰਦੇ ਪਏ ਆ ਜੁੱਟ ਨੂੰ ਬਿੱਲੀ ਕਸ਼।
ਹੁਣ ਜੋਟ ਨੂੰ ਵੀ ਕਸ਼ ਕਰ ਲਈਏ,
ਅੱਛਾ।
ਹਾਂ,
ਫਿਰ ਉਹਦੇ ਵਿੱਚ ਪਾਉਣਾ ਸਾਰਾ ਸਮਾਨ।
ਹਾਂ।
ਫਿਰ ਤੁਹਾਨੂੰ ਦਿਖਾਣੇ ਆ ਕਿਵੇਂ ਦੀ ਬਣਦੀ ਆ।
ਹੁਣ ਫਿਰ ਲਾ ਦੇਣਾ। ਹਾਂ, ਤੁਸੀਂ ਦੱਸੋ ਵੀ ਤੁਸੀਂ ਵੀ ਇੰਝ ਬਣਾਉਂਦੇ ਹੋ?
ਤੇ ਤੁਸੀਂ ਵੀ ਦੱਸਿਓ ਕਿ ਤੁਸੀਂ ਵੀ ਇਦਾਂ ਦੀ ਪੰਜੀਰੀ ਬਣਾਉਂਦੇ ਹੋ।
ਹਾਂ
ਮੰਮੀ ਇੱਧਰ ਨੂੰ ਕਰੋ ਨਾ।
ਮਤਲਬ ਇਹਨੂੰ ਮੂੰਗੀ ਬੋਲਦੇ, ਮੂੰਗੀ ਬਣਾਈ ਅਸੀਂ।
ਹਾਂ,
ਹਾਂ, ਅੱਛਾ, ਮੂੰਹ ਕਰ ਰਿਹਾ, ਕੀ ਕੀ ਕਹਿਣ ਲੱਗੀ ਆ?
ਬਸ ਪਹਿਲਾਂ ਸਾਰੀਆਂ ਚੀਜ਼ਾਂ ਨੂੰ ਭੁੰਨ ਲਈਏ, ਉਹ ਤੋਂ ਬਾਅਦ ਫਿਰ ਮਿਕਸ ਕਰਾਂਗੇ।
ਅੱਛਾ, ਉਹ ਸੀ ਨਾ ਕੀ ਕਹਿਣ ਦੀ ਹੁਣ?
ਕੁਝ ਨਹੀਂ, ਮੈਂ ਕਹਿ ਰਹੀ ਸੀ ਤੁਸੀਂ ਵੀ ਦੱਸਿਓ ਕਿ ਜਦੋਂ ਤੁਹਾਡੇ ਕਿਸੇ ਘਰ ਇਦਾਂ ਖੁਸ਼ਖਬਰੀ ਆਉਂਦੀ ਆ
ਬੇਬੀ। ਹਾਂ।
ਹਾਂ,
ਤੇ ਤੁਸੀਂ ਮਤਲਬ ਮੂੰਗੀ ਬਣਾਉਂਦੇ ਹੋ, ਪੰਜੀਰੀ ਬਣਾਉਂਦੇ ਹੋ ਜਾਂ ਕੀ ਚੀਜ਼ ਆ, ਮਤਲਬ ਕਿਹੜੀ ਚੀਜ਼ ਬਣਾਉਂਦੇ ਹੋ?
ਮੂੰਗੀ ਪੰਜੀਰੀ ਬਣਾਉਂਦੇ ਹੋ? ਕਿਹੜੀ ਚੀਜ਼ ਦੀ? ਮੂੰਗੀ ਦੀ ਬਣਾਉਂਦੇ ਹੋ?
ਅਸੀਂ ਤੇ ਮੂੰਗੀ ਬਣਾਈ ਦੀ ਆ ਕਿ ਮੂੰਗੀ ਜਿਹੜੀ ਉਹ ਹੈਲਦੀ ਹੁੰਦੀ ਆ।
ਮੰਮੀ, 2 ਮਿੰਟ।
ਅੱਛਾ, ਵਿੱਚ ਛੋਲੇ ਪਾ ਲਾਂਗੇ।
ਮੂੰਗੀ, ਹਾਂ, ਮਤਲਬ ਹੈਲਦੀ ਹੁੰਦੀ ਆ।
ਹਾਂ
ਤੁਸੀਂ ਵੀ ਦੱਸਿਓ ਕਿ ਤੁਸੀਂ ਕੀ ਬਣਾਉਂਦੇ ਹੋ ਤੇ ਆਪਾਂ ਤੁਹਾਨੂੰ, ਹਾਂ, ਕਿਹੜੀ ਕਿਹੜੀ ਸੱਸ, ਕਿਹਦੀ ਕਿਹਦੀ ਸੱਸ ਨੇ ਆਪਣੀ ਨੂੰਹ ਨੂੰ
ਅੱਛਾ, ਤੇ ਕਿਹੜੀ ਕਿਹੜੀ ਸੱਸ ਨੇ ਬਣਵਾ ਕੇ ਤੇ ਕਿਹੜੀ ਨੇ ਨਹੀਂ ਦਿੱਤਾ?
ਹਾਂ
ਇਹ ਚੀਜ਼ ਬਣਾ ਕੇ ਖਵਾਈ ਆ ਤੇ ਕਿਹਨੇ ਨਹੀਂ ਖਵਾਈ, ਕਮੈਂਟ ਕਰਕੇ ਜ਼ਰੂਰ ਦੱਸਣਾ।
ਹਾਂ
ਅੱਛਾ, ਤੇ ਤੈਨੂੰ ਤੇਰੀ ਸੱਸ ਨੇ ਖਵਾਈ ਆ?
ਹਾਂ, ਮੈਨੂੰ ਮੇਰੀ ਸੱਸ ਨੇ ਖਵਾਈ, ਕੁੜੀ ਨੂੰ ਖਵਾਈ ਆ ਤੇ ਮੈਨੂੰ ਕਿਉਂ ਨਹੀਂ ਖਵਾਊਗੀ?
ਅੱਛਾ। ਹੂੰ।
ਇਹ ਅਸੀਂ ਬਣਾਉਂਦੇ ਪਏ ਉਹਦੇ ਵਾਸਤੇ ਤੇ
ਹੂੰ। ਮੰਮੀ, ਤੁਹਾਨੂੰ ਕਿੰਨੀ ਖੁਸ਼ੀ ਆ?
ਹਾਂ, ਮੈਨੂੰ ਬਹੁਤ ਖੁਸ਼ੀ ਹੈ ਪੁੱਤ,
ਹਾਂ ਹਾਂ।
ਦੂਣੀ ਖੁਸ਼ੀ ਆ ਗਈ। ਇਹ ਕਹੋ ਕਿ ਮੇਰੀ ਨੂੰਹ ਬਣਾਉਣ ਦੀ ਨਾਲ ਮੇਨ ਖੁਸ਼ੀ ਆ ਆ।
ਬਹੁਤ ਖੁਸ਼ੀ ਹੈ। ਆ ਨਾਲ ਲੱਗੀ ਮੇਰੀ ਹੈਲਪ ਕਰਾਉਣ ਲਈ। ਪਹਿਲਾਂ ਮੈਂ ਇਕੱਲੀ ਲੱਗੀ, ਫਿਰ ਆਂਦੀ ਮੰਮੀ ਗਰਮੀ ਆ, ਚੱਲ ਆਓ ਮੈਂ ਤੁਹਾਡੇ ਨਾਲ ਕਰਵਾਉਂਦੀ ਹਾਂ, ਥੋੜਾ ਜਲਦੀ ਹੋ ਜਾਊਗਾ।
ਅੱਛਾ। ਅੱਛਾ,
ਮੈਂ ਕਿਹਾ ਚੱਲ ਆ ਜਾ, ਤੂੰ ਕਰਵਾ ਦੇ ਨਾਲ।
ਚਲੋ ਬਣਾਓ ਬਣਾਓ ਫਟਾਫਟ ਤੇ ਬਣਾ ਕੇ ਫਿਰ ਦਿਖਾਓ ਸਾਨੂੰ ਵੀ ਕਿਸ ਤਰ੍ਹਾਂ ਦਾ ਕੀ ਬਣਾਇਆ ਤੁਸੀਂ ਹੈਂ।
ਹਾਂ ਹਾਂਜੀ, ਹਾਂ, ਮੈਂ ਥੱਕ ਗਈ, ਕਦੋਂ ਦੀ ਖਲੋਤੀ ਰਸੋਈ ਵਿੱਚ।
ਅੱਗੇ ਜੇ।
ਮੈਂ ਹੁਣ ਥੋੜੀ ਦੇਰ ਬਹਿ ਜਾਂਦੀ ਹਾਂ, ਫਿਰ ਥੋੜਾ ਰੁਕ ਕੇ ਫਿਰ ਇਹਨੂੰ ਗ੍ਰਾਈਂਡ ਕਰਦੇ ਹਾਂ, ਫਿਰ ਬਣਾਉਂਦੇ ਹਾਂ।
ਹਾਂ। ਠੀਕ ਆ।
ਤੇ ਨਵ ਕਹਿਣ ਡਈ ਕਿ ਮੰਮੀ ਮੈਂ ਕਰ ਦਿੰਦੀ ਹਾਂ। ਚੱਲ ਇਹਨੂੰ ਗ੍ਰਾਈਂਡ
ਕੀ ਕਰਨਾ ਹੈ?
ਇਹਨੂੰ ਗ੍ਰਾਈਂਡ ਕਰਨਾ।
ਕਰੀਏ ਮੂੰਗੀ ਨੂੰ।
ਆਹੋ।
ਗਰਮ ਕਰ ਦੇ ਨਾ, ਠੰਡੀ ਹੋ ਲਿਓ, ਉਨੀ ਦੇਰ ਤੱਕ ਦੂਜਾ ਸਮਾਨ ਗ੍ਰਾਈਂਡ ਕਰ ਲੈਂਦੇ ਆ।
ਆ ਥੋੜਾ ਠੰਡੀ ਹੋ ਲੈ, ਪਹਿਲਾਂ ਛੋਲੇ ਗ੍ਰਾਈਂਡ ਕਰ ਲੈ ਬੇਬੇ, ਹਨਾ। ਮੈਂ
ਅੱਛਾ।
ਛੋਲੇ ਵੀ ਛਾਣਨੇ ਕਿ ਨਹੀਂ?
ਥੋੜੀ ਦੇਰ ਬਹੂੰਗੀ। ਹਾਂ, ਪੂਰੇ ਛਾਣ ਕੇ ਫੇਰ।
ਮਤਲਬ ਇੱਕ ਵਾਰੀ ਉਹਨੂੰ ਗ੍ਰਾਈਂਡ ਕਰਨਾ ਵਾ, ਫਿਰ ਉਹਨੂੰ ਛਾਨਣੀ ਚ ਛਾਣ ਲਾ, ਫਿਰ ਉਹ ਚ ਪਾਉਣਾ ਹੈ।
ਆਹ, ਛਾਣ ਕੇ ਫੇਰ ਪੂਰਾ ਜਦੋਂ ਹੋ ਜਾਣਗੇ ਨਾ ਫੇਰ ਪਾਉਣੇ, ਫੇਰ ਲਾਉਣੇ ਮਤਲਬ ਸਾਰਾ ਕੁਝ।
ਅੱਛਾ ਮੰਮੀ, ਤੁਸੀਂ ਉਹ ਜੁੱਟ ਖਾਣ ਡੇ, ਤੁਹਾਨੂੰ ਮੈਂ ਕਹਿਣ ਡਿਆ, ਉਹ ਵੀਡੀਓ ਚ ਮੇਰੇ ਕੋਲ ਬਣੀ ਨਹੀਂ ਮੇਰੇ ਕੋਲ।
ਹਾਂ
ਤੁਸੀਂ ਕਹਿਣ ਡੇ ਜੁੱਟ ਮੈਂ ਬੜੇ ਖਾਦੇ ਆ ਜੇ ਛੋਟੀ ਹੁੰਦੀ ਆ।
ਹਾਂ, ਜੁੱਟ ਮੇਰੇ ਡੈਡ ਜੀ ਦੀ ਦੁਕਾਨ ਸੀ, ਅਸੀਂ ਜੁੱਟ ਬਹੁਤ ਮੈਂ ਖਾਂਦੀ ਰਹੀ।
ਅੱਛਾ।
ਪਹਿਲਾਂ ਉਹ ਚਾਦਰਾਂ ਨਹੀਂ ਕੱਢੀ ਦੀਆਂ ਘਰ, ਜਿਹੜੀਆਂ ਦਾਜ ਵਾਸਤੇ ਕੱਢੀ ਦੀਆਂ, ਮੈਂ ਚਾਦਰ ਕੱਢਦੀ ਹੋਣਾ, ਨਾਲ ਇੱਕ ਜੁੱਟ ਫੜ ਲੈਣਾ, ਸਾਰਾ ਖਾ ਲੈਣਾ।
ਆਹੋ। ਹਾਂ ਹਾਂ।
ਘੰਟੇ ਅੱਧੇ ਘੰਟੇ ਪੂਰਾ ਜੁੱਟ ਖਾ ਲੈਣਾ। ਫਿਰ ਦੋ, ਮਤਲਬ ਇੱਕ ਦੋ ਜੁੱਟ ਤੇ ਪੂਰੇ ਦਿਨ ਚ ਮੈਂ ਖਾ ਜਾਂਦੀ।
ਹਾਂ ਹਾਂ।
ਤੇ ਡੈਡੀ ਨੇ ਵੇਖਣਾ, ਆਖਣਾ ਜੁੱਟ ਕਿੱਥੇ ਗਏ, ਮੈਂ ਤਾਂ ਪੀਪਾ ਭਰਿਆ ਪਿਆ ਸੀ।
ਅੱਛਾ।
ਫਿਰ ਬਾਅਦ ਚ ਹੌਲੀ ਜਿਹੀ ਪਤਾ ਲੱਗਣਾ ਕਿ ਉਹ ਪੰਮੀ ਜਾਣੇ, ਸਾਰੇ ਪੰਮੀ ਖਾ ਗਏ।
ਅੱਛਾ, ਮੰਮੀ ਖਾ ਗਈ ਆ।
ਹਾਂ, ਬਹੁਤ ਜੁੱਟ ਖਾਂਦਾ।
ਹੂੰ ਹੂੰ। ਤੂੰ ਖਾਧਾ ਕਦੀ ਜੁੱਟ ਜੁੱਟ ਕਦੀ?
ਨਹੀਂ, ਮੈਂ ਨਹੀਂ ਖਾਧਾ।
ਤੂੰ ਟਿੱਕੀਆਂ ਬਰਗਰ ਹੀ ਖਾਧੇ ਹੋਣੇ ਬਸ, ਹੋਰ ਕੋਈ ਖਾਣ ਵਾਲੀ ਨਹੀਂ?
ਨਹੀਂ, ਡੈਡੀ ਦੀ ਦੁਕਾਨ 'ਚ ਸਮਾਨ ਸੀ।
ਬਰਗਰ ਹੀ ਖਾਧੀ ਆ।
ਤੇ ਬਹੁਤ ਮੁਰੱਬਾ, ਗਿਰੀ, ਮਤਲਬ ਜੋ ਚੀਜ਼ ਹੱਥ ਆਉਣੀ ਬਸ ਸਭ ਖਾ ਪੀ ਲੈਣਾ।
ਹਾਂ ਹਾਂ।
ਇਹ ਹੁਣ ਉਹ ਪਰਾਤ ਕੱਢ ਲਾਂ ਉਹਦੇ ਚੋਂ ਫਿਰ।
ਨਹੀਂ।
ਕਾਹਦੇ ਚ ਛਾਣ ਕੇ ਪਾਉਂਗੀ ਫਿਰ? ਉਹ ਇੱਕ ਚ ਮਖਾਣੇ ਪਾਏ ਆ।
ਚਲੋ ਵੇਖ ਲੈ, ਵੱਡਾ ਪਤੀਲਾ ਕੱਢ ਲੈਣਾ ਉਹਦੇ ਵਿੱਚ।
ਆਹੋ, ਪਤੀਲਾ ਕੱਢ ਲੈਂਦੇ।
ਉਹ ਚ ਪਾ ਲਓ।
ਉਹ ਬਾਣੀ ਲੱਗੀ ਆ, ਸੁਖਮਨੀ ਸਾਹਿਬ ਦਾ ਪਾਠ ਲੱਗਾ। ਉਹ ਚੱਲਦਾ ਨਾਲ ਨਾਲ। ਵੇਖ ਕੇ ਆਈਏ ਕੀ ਕਰਨ ਦੇ ਦੋਵੇਂ ਜਾਣੇ।
ਆਪਾਂ ਲੱਗੇ ਆ ਪੰਜੀਰੀ ਰਲਾਉਣ।
ਅੱਛਾ।
ਇਹ ਦੇਸੀ ਘਿਓ ਪਾ ਲਿਆ ਵਾ।
ਅੱਛਾ।
ਤੇ ਇਹ ਆਪਣਾ ਉਹ ਵਾ ਛੋਲੇ ਤੇ ਮੂੰਗੀ ਪੀਸ ਕੇ ਰੱਖ ਲਈ ਆ।
ਅੱਛਾ। ਠੀਕ ਹੈ।
ਤੇ ਇਹ ਸਾਰਾ ਡਰਾਈ ਫਰੂਟ ਆ।
ਡਰਾਈ ਫਰੂਟ।
ਠੀਕ ਹੈ, ਇਹ ਚ ਚਾਰੇ ਗੂੰਦਾਂ ਆ, ਮਖਾਣੇ ਆ ਤੇ ਸੁੰਡ ਵੀ ਪਾ ਲਈ ਆ।
ਸੁੰਡ ਪਾ ਲਈ ਇਹਦੇ ਅੰਦਰ। ਜਵੈਣ ਵੀ ਮਿਕਸ ਕਰ ਲਈ।
ਜਵੈਣ ਤੇ ਨਾਲ ਖਸਖਸ ਤੇ ਨਾਲ ਠੂਠੀ ਜੁੱਟ ਜੋ ਵੀ ਉਹ ਸਾਰਾ ਮਤਲਬ ਡਰਾਈ ਫਰੂਟ ਤਿਆਰ ਕਰ ਲਿਆ।
ਹਾਂ। ਸਾਰਾ ਕੁਝ। ਜੁੱਟ। ਹਾਂ।
ਤੇ ਖੰਡ ਵੀ ਰੱਖ ਲਈ ਪੀਸ ਕੇ।
ਖੰਡ ਪੀਸ ਲਈ।
ਹੁਣ ਆਪਾਂ ਦੇਸੀ ਘਿਓ ਚ ਇਹਨੂੰ ਮਿਕਸ ਕਰਨਾ।
ਹਾਂ।
ਤਾਂ ਦੇਸੀ ਘਿਓ?
ਹਾਂ, ਆ ਦੇਸੀ ਘਿਓ ਪਾਇਆ।
ਡਾਲਡਾ ਵਾ।
ਦੇਸੀ ਆ, ਡਾਲਡਾ ਆ। ਡਾਲਡੇ ਚ ਬਣਾਈ ਦੀ ਪੰਜੀਰੀ।
ਚਲੋ ਪਾਓ।
ਚੱਲ।
ਵਾਹ।
ਹੁਣ ਆਪਾਂ ਨਾਲ ਨਾਲ ਪਾਈ ਜਾਵਾਂਗੇ ਤੇ ਨਾਲ ਨਾਲ ਹਿਲਾਈ ਜਾਵਾਂਗੇ।
ਹਾਂ।
ਚਲੋ ਤੇ ਬਣਾਓ, ਮੈਂ ਰਮਾਨਾ ਬਹਿਣਾ ਲੱਗਾ, ਠੀਕ ਹੈ?
ਆਓ ਬਹੁਤ ਬਸ ਫਿਰ ਤੈਨੂੰ ਟੇਸਟ ਕਰਾਉਂਦੇ ਹੁਣ।
ਬਣਦੀ ਆ ਤੇ ਆਵਾਜ਼ ਦਿੰਦੇ ਆ।
ਹਾਂਜੀ, ਮੈਂ ਤੇ ਮੰਨ ਲਈ ਪੱਗ। ਹੁਣ ਕਮੈਂਟ ਕਰਕੇ ਦੱਸੋ ਸੋਹਣੀ ਲੱਗਦੀ ਪਈ ਕਿ ਨਹੀਂ ਲੱਗਦੀ ਪਈ। ਤੇ ਆਪਾਂ ਚੱਲੀਏ ਹੁਣ ਨਵ ਕੋ, ਇਹ ਕੀ ਕਰਨ ਡਈ ਹੈ? ਹਾਂ, ਕੀ ਕਰਦੀ ਪਈ ਹੈ?
ਮੈਂ ਪੰਜੀਰੀ ਬੜੀ ਸਵਾਦ ਬਣੀ।
ਕੀ ਸਵਾਦ ਬਣੀ ਹੈ?
ਮੈਂ ਥੋੜੀ ਜਿਹੀ ਟੇਸਟ ਕਰ ਲਾਂ।
ਪੰਜੀਰੀ ਲੈ ਖਾਈ, ਤੂੰ ਖਾਈ ਵੀ ਜਾਣ ਡਈ ਹੈ।
ਆਹੋ, ਪਿੰਨੀਆਂ ਇੱਕ ਮਿੰਟ, ਮੈਂ ਹੱਥ ਧੋ ਲਾਂ।
ਕਿੱਥੇ ਹੈ? ਇੱਥੇ ਪਈ, ਕੱਚ ਪਈ ਹੈ। ਹਾਂ, ਧੋ ਧੋ, ਚੈੱਕ ਕਰਾ ਕੀ ਬਣਾਇਆ ਸੀ, ਪਤਾ ਲੱਗੇ। ਸਾਨੂੰ ਪਤਾ ਲੱਗਣਾ ਚਾਹੀਦਾ ਕੀ ਬਣਾਇਆ। ਇੰਨਾ ਖਰਚਾ ਕਰਤਾ ਇਹਨੇ, ਠੀਕ ਹੈ, 2000 ਲਵਾਤਾ ਇਹਨਾਂ ਘੱਟੋ ਘੱਟ ਨਾਲ।
ਸਸਤੇ ਛੁੱਟ ਗਏ।
ਸਸਤੇ ਛੁੱਟ ਗਿਆ।
ਹੂੰ।
ਅੱਛਾ ਅੱਛਾ, ਇਹਦੇ ਹੁਣ ਲੱਡੂ ਬਣਾਉਣੇ, ਲੱਡੂ।
ਹੂੰ।
ਅੱਛਾ, ਲਓ ਬਣਾਓ ਲੱਡੂ ਫਿਰ।
ਹੁਣ ਕੜਾਹੀ ਚੁੱਕ ਕੇ ਖੜਦੀ ਆ।
ਚੁੱਕੋ ਚੁੱਕੋ, ਧਿਆਨ ਨਾਲ, ਸੁੱਟ ਨਾ ਦੇਈਂ ਕਿਤੇ, ਸੁੱਟ ਨਾ ਦੇਈਂ ਕਿਤੇ।
ਬੈੱਡ ਤੇ ਬਹਿ ਕੇ ਬਣਾਉਣੇ ਆ।
ਆਹੋ, ਇਹਨਾਂ 2000 ਥੱਲੇ ਪਏ ਕਿਤੇ।
2000 ਥੱਲੇ ਡਿੱਗ ਪਏ, 2000 ਥੱਲੇ ਡਿੱਗ ਪਏ ਅੰਦਰ।
ਹਾਂਜੀ।
ਲੱਡੂ ਪੂਰੇ ਹੋ ਜਾਣੇ ਆ।
ਅੱਛਾ, ਲੱਡੂ ਪੂਰੇ ਹੋਏ ਨੇ। ਚਲੋ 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 ਚਲੋ।
ਚਲ ਆਓ, ਮੇਰੇ ਨਾਲ ਮਦਦ ਕਰਾਓ ਆ ਕੇ, ਲੱਡੂ ਬਣਵਾ। ਕਿਹਾ ਲੱਡੂ ਬਣਾ ਲਈਏ ਪਿੰਨੀਆਂ ਦੇ।
ਲੱਡੂ ਬਣਾਉਣ ਲੱਗੇ ਆ।
ਲੱਡੂ ਬਣਾਓ, ਬਣਾਓ ਲੱਡੂ ਬਣਾਓ।
ਛੋਟੇ ਛੋਟੇ ਬਣਾਇਓ, ਬਹੁਤੇ ਵੱਡੇ ਨਾ ਬਣਾਇਓ।
ਠੀਕ ਹੈ।
ਇਹ ਹੈ।
ਤੇ ਆਓ, ਜੇ ਮੇਰੀ ਕੋਈ ਭੈਣ ਵਿਹਲੀ ਆ ਤੇ ਮੇਰੇ ਨਾਲ ਇਹ ਲੱਡੂ ਬਣਵਾ ਦੇ ਥੋੜੇ ਜਿਹੇ।
ਆਹੋ, ਜਿਹੜਾ ਜਿਹੜਾ ਵਿਹਲਾ ਹੈਗਾ ਸਾਡੇ ਘਰ ਆ ਜਾਓ, ਨਾਲ ਲੱਡੂ ਬਣਾਓ, ਲੱਡੂ ਤੇ ਪਿੰਨੀਆਂ
ਹਾਂ, ਆਓ, ਨਾਲੇ ਪੰਜੀਰੀ ਖਾਇਓ, ਨਾਲੇ ਚਾਹ ਪੀਵਾਂਗੇ ਇਕੱਠੇ ਬਹਿ ਕੇ।
ਤੁਹਾਨੂੰ ਨਾਲ ਚੈੱਕ ਕਰਾਵਾਂਗੇ
ਆਹ।
ਜੋ ਵੀ ਸਾਈਡ ਤੇ ਹੋ।
ਟੇਸਟ ਬਣੇ ਨਹੀਂ ਬਣੇ।
ਆਓ ਤੇ ਦੱਸੋ ਫਿਰ ਸਵਾਦ ਬਣੇ ਕਿ ਨਹੀਂ।
ਪਰ ਬਹੁਤ ਸਵਾਦ ਬਣੀ ਆ।
ਕੀ ਵਾਂਡੇ ਹੋ?
ਹਾਂ, ਕੁਛ ਨਹੀਂ
ਕੀ ਵਾਂਡੇ ਹੋ?
ਲੱਡੂ।
ਬਣਦਾ।
ਲੱਡੂ।
ਇਹ ਲੱਡੂ ਹੈ।
ਖਾਣੇ ਜੇ ਵੀ ਨਾ ਲੱਡੂ?
ਖਾਣਾ ਲੱਡੂ ਜੋ ਵੀ ਨੇ।
ਚਲੋ।
ਥੋੜਾ ਥੋੜਾ ਠੰਡਾ ਹੋ ਲੈਂਦੇ, ਫਿਰ ਖਾਵਾਂਗੇ।
ਚਲੋ।
ਅਰੇ ਗਰਮ ਹੈ ਬੇਟਾ, ਗਰਮ ਹੈ ਬੇਟਾ।
ਜੇ ਗਰਮ ਆ ਨਾ, ਨਾਲੇ ਉਹ ਘਿਓ ਘਿਓ ਆ ਉੱਪਰ। ਥੋੜਾ ਫ੍ਰਿਜ ਚ ਲਾ ਦਾਂਗੇ ਨਾ, ਠੰਡਾ ਹੋ ਜਾਊਗਾ।
ਫੇਰ ਹੋ
ਲੱਗ ਹੁਣ ਲੱਗ ਦੀ ਚੈੱਕ ਕਰੋ, ਐ ਘਿਓ ਤੈਰਨ ਡਿਆ ਉੱਤੇ ਦੇਖੋ। ਆਇਆ ਕਿਸੇ ਦੇ ਮੂੰਹ 'ਚ ਪਾਣੀ ਆਇਆ ਕਿ ਨਹੀਂ ਆਇਆ ਦੱਸੋ? ਆਹ ਕਾਜੂ ਤੈਰਨ ਦੇ ਬਰੋ, ਕਾਜੂ ਬਦਾਮ। ਆਹ ਲੱਡੂ ਤਰ੍ਹਾਂ ਬਣਾਈ ਦੇਖੋ ਨਾ, ਬਣਾਓ ਕਿੱਦਾਂ।
ਆ ਕੀ ਬਣਾਈ ਲੱਡੀ?
ਕਿੱਦਾਂ ਕਿਹੜੀ ਲੱਡੀ ਬਣਾਤੀ ਆ?
ਲੱਡੀ।
ਉਹ ਥੋੜਾ ਛੋਟਾ ਹੋ ਗਿਆ।
ਅੱਛਾ।
ਥੋੜਾ ਵੱਡਾ ਬਣਾ ਲਾ।
ਅੱਛਾ, ਇਦਾਂ ਬਣਦੇ ਲੱਡੂ।
ਹਾਂ, ਇਸ ਤਰ੍ਹਾਂ ਬਣ।
ਸਭ ਕੁਝ ਆਉਂਦਾ ਮੈਨੂੰ ਬਣਾਉਣਾ।
ਹਾਂ।
ਸਭ ਕੁਝ ਆਉਂਦਾ ਬਣਾਉਣਾ।
ਕੋਈ ਕਹਿ ਨਹੀਂ ਸਕਦਾ ਮੈਨੂੰ ਕਿ ਨਵਨੀਤ ਨੂੰ ਕੁਝ ਬਣਾਉਣਾ ਨਹੀਂ ਆਉਂਦਾ।
ਹਾਂ।
ਤੇ ਤੈਨੂੰ ਮੂੰਹ ਬਣਾਉਣਾ ਵੀ ਆਉਂਦਾ ਈ? ਮੂੰਹ ਬਣਾਉਣਾ ਵੀ ਆਉਂਦਾ ਈ ਤੈਨੂੰ? ਸਭ ਤੋਂ ਤਗੜਾ।
ਹੁਣ ਤਾਂ ਕੈਮਰਾ ਪਿੱਛੇ ਕਰ ਲਾ।
ਆਉਂਦਾ ਕਿ ਨਹੀਂ ਆਉਂਦਾ ਇਹ ਦੱਸ।
ਹਾਂਜੀ। ਲੱਡੂ ਇਸ ਤਰ੍ਹਾਂ ਹੀ ਬਣਨਗੇ।
ਵੇਖਿਆ, ਵੇਖਦੇ
ਯੂਵੀ ਨੇ ਕਿੰਨੇ ਲੱਡੂ ਖਾਣੇ ਆ? ਚਲੋ ਮੈਂ ਦੇਖਾਂ, ਪ੍ਰਿੰਸ ਹੋਣੀ ਰੋਟੀ ਖਾਣ ਡੇ ਆ। ਮੈਂ ਪੁੱਛਾਂ ਵੀ ਸਬਜ਼ੀ ਸਵਾਦ ਬਣੀ ਆ ਜਾਂ ਨਹੀਂ ਬਣੀ। ਪ੍ਰਿੰਸ, ਕਿਹੋ ਜਿਹੀ ਬਣੀ ਸਬਜ਼ੀ?
ਬਹੁਤ ਸਵਾਦ ਬਣੀ।
ਸਵਾਦ ਆ?
ਪਨੀਰ ਦੀ ਭੁਰਜੀ ਬਣਾਈ, ਬਹੁਤ ਸਵਾਦ।
ਕਿੰਨੇ ਦਿਨਾਂ ਬਾਅਦ ਬਣਾਈ ਹੈ ਤੇ। ਤੇ ਕੋਈ ਸਬਜ਼ੀ ਦੀ ਸਮਝ ਨਹੀਂ ਆਉਣ ਡਈ ਕਿ ਬਣਾਵਾਂ ਕੀ। ਫਿਰ ਮੇਰੇ ਦਿਮਾਗ 'ਚ ਆਇਆ ਕਿ ਚਲੋ ਅੱਜ ਪਨੀਰ ਦੀ ਭੁਰਜੀ ਬਣਾ ਲੈਂਦੇ ਹਾਂ।
ਫਿਰ ਮੈਂ ਜਾ ਕੇ ਪਨੀਰ ਲੈ ਆਇਆ।
ਹਾਂ।
ਪਨੀਰ ਦੀ ਭੁਰਜੀ ਬਣ ਗਈ।
ਚਲੋ।
ਉਹ ਨਾਲ ਨਾ ਰੋਟੀ ਲਾਗੇ ਬਹਿ ਕੇ ਖਾਣਾ ਬੜਾ ਮਜ਼ਾ ਆਉਂਦਾ ਅੱਜ।
ਅੱਛਾ। ਚਲੋ ਠੀਕ।
ਕਿਹੜੇ ਕਿਹੜੇ ਆਪਣੀ ਵਾਈਫ ਨਾਲ ਬਹਿ ਕੇ ਰੋਟੀ ਖਾਂਦੇ ਆ ਇੱਕੋ ਪਲੇਟ ਦੇ ਵਿੱਚ? ਦੱਸੋ ਕਮੈਂਟ ਕਰਕੇ।
ਹਾਂ, ਵੇਖੋ, ਇੱਕੋ ਪਲੇਟ ਵਿੱਚ ਰੋਟੀ ਖਾਂਦੇ।
ਹਾਂ ਨੀ।
ਚਲੋ ਯੁਵਰਾਜ, ਸੋਨੇ, ਰੋਟੀ ਲਿਆਵਾਂ ਤੇਰੇ ਵਾਸਤੇ? ਤੁਸੀਂ ਵੀ ਖਾ ਲਓ।
ਮੰਮੀ, ਰੋਟੀ ਖਾ ਲਈ ਆ?
ਹਾਂ, ਨਹੀਂ, ਮੈਂ ਤੁਸੀਂ ਖਾ ਲਓ, ਫਿਰ ਮੈਂ ਲੱਗੀ ਖਾਣ।
ਤੁਸੀਂ ਰੋਟੀ ਖਾ ਲਈ ਆ? ਹੂੰ ਹੂੰ
ਮੈਂ ਲੱਗੀ ਬਣਾ, ਮੈਂ ਚਾਹ ਨੂੰ ਮਨ ਕਰਨ ਡਿਆ, ਨਾਲ ਚਾਹ
ਨਾਲ ਹੀ ਆ ਜਾਓ ਨਾ।
ਮੈਨੂੰ ਲੱਗਣਾ ਤੁਹਾਡਾ ਬੀਪੀ ਫੇਰ ਘਟਿਆ, ਵਧੀਆ ਲੱਗਣ ਡਿਆ ਮੈਨੂੰ ਫੇਰ।
ਬਣਾਉਣੀ ਥੋੜੀ। ਬਸ ਕੁਝ ਘਟਿਆ, ਕੁਝ ਵਧਿਆ।
ਉਹ ਕਹਿੰਦਾ ਵੱਧ ਗਿਆ ਹੁਣ ਬੀਪੀ।
ਬੜੀਆਂ ਸੋਚਾਂ ਹੁੰਦੀਆਂ ਇਹ ਉਮਰ ਚ ਆ ਕੇ ਵਾਧੂ ਸਾਰੀਆਂ।
ਲੈ, ਨਿਆਣੇ ਤੁਹਾਡੇ ਵਿਆਹੇ ਗਏ, ਅੱਗੋਂ ਸਾਡੇ ਬੱਚੇ ਹੋ ਗਏ, ਹੁਣ ਕਦੇ ਸੋਚਿਆ ਤੁਹਾਨੂੰ।
ਜਿਉਂ ਜਿਉਂ ਕਬੀਲਦਾਰੀ ਵੱਧਦੀ ਹੈ ਨਾ ਪੁੱਤ, ਤਿਉਂ ਤਿਉਂ ਬੀਪੀ ਵੱਧਦਾ।
ਜਿਉਂ ਜਿਉਂ ਕਬੀਲਦਾਰੀ ਵੱਧਦੀ, ਉਹ ਜ਼ਿਆਦਾ ਸੋਚਾਂ ਵੱਧਦੇ ਆ।
ਇਹ ਬੜਾ ਕੁਝ ਆ, ਤੂੰ ਮੇਰੇ, ਮੈਂ ਦੱਸ ਨਹੀਂ ਸਕਦੀ। ਚਲੋ ਜੋ ਵੀ ਹੈ, ਬਾਬਾ ਜੀ ਸਾਰਾ ਕੁਝ ਵਧੀਆ ਠੀਕ ਠਾਕ ਰੱਖਣ ਸਾਰਿਆਂ ਨੂੰ, ਹੈਨਾ? ਤੇ ਕੁਝ ਹੁੰਦੀਆਂ ਸੋਚਾਂ ਪੁੱਤ।
ਚਲੋ ਠੀਕ ਆ, ਸਾਨੂੰ ਸਾਨੂੰ ਰੋਟੀ ਖਾਣ ਦਿਓ।
ਚਲੋ ਖਾਓ ਖਾਓ, ਫੁਲਕਾ ਖਾਓ ਤੇ ਠੀਕ ਆ।
ਹੂੰ।
ਆ ਜਾਓ ਤੁਸੀਂ ਵੀ।
ਆ ਬਸ ਮੈਂ ਵੀ ਲੱਗੀ ਖਾਣ। ਠੀਕ ਆ। ਵਾਹ ਜੀ ਵਾਹ, ਵਾਹ ਵਾਹ। ਇਹ ਸੋਹਣੇ ਸੋਹਣੇ ਕਿੱਥੇ ਚੱਲੇ ਆ?
ਆਪਾਂ ਚੱਲੇ ਮਾੜਾ ਕੁ ਬਾਜ਼ਾਰ ਨੂੰ।
ਅੱਛਾ, ਬੜੀ ਸੋਹਣੇ ਲੱਗਦੇ ਪਏ ਮੇਰੇ ਬੱਚੇ ਤੇ।
ਹਾਂ। Thank you, thank you, thank
ਹੈਂ, ਕਿਤੇ ਮੈਚਿੰਗ ਮੈਚਿੰਗ ਹੋਈ ਪਈ ਅੱਜ।
ਕੀ ਖਾਣ ਪੀਣ ਚੱਲੀ ਆ?
ਖਾਣ ਪੀਣ ਦਾ ਸਹੀ ਨਾ, ਮੈਂ ਭਾਰਾ ਸੂਟ ਪਾ ਕੇ ਖਾਣ ਪੀਣ ਜਾਣਾ ਆ।
ਮੁੱਕਰ ਗਈ ਜੇ, ਮੁੱਕਰ ਗਈ ਜੇ।
ਹਾਂ।
ਤੁਸੀਂ ਦੱਸੋ ਕਿ ਮੈਂ ਇੰਨਾ ਤਿਆਰ ਹੋ ਕੇ ਕੁਝ ਖਾਣ ਪੀਣ ਜਾਊਂਗੀ?
ਸਾਫ ਪੂਰੇ ਸ਼ਕ ਤੋ ਤਿਆਰ ਹੋ ਕੇ ਕਹਿੰਦਾ ਤੂੰ ਸੋਣਾ ਇੱਥੇ।
ਲੈ, ਉਹ ਤੇ ਬਾਜ਼ਾਰ ਨੂੰ ਕੰਮ ਚੱਲੇ ਆ ਨਾ, ਜਾਂ ਮਤਲਬ ਕੋਈ ਪ੍ਰੋਗਰਾਮ ਤੇ ਚੱਲੇ ਆ ਨਾ, ਖਾਣ ਪੀਣ ਥੋੜੀ ਚੱਲੇ
ਹਾਂ ਹਾਂ।
ਤੇ ਮੇਨ ਚੱਲੀ ਖਾਣ ਪੀਣ ਹੀ ਆ ਨਾ।
ਆ। ਲੈ, ਤੇ ਖਾਣ ਪੀਣ ਮੈਂ ਉਹ ਰੇਹੜੀ ਤੋਂ ਥੋੜੀ ਖਾਣ ਪੀਣ ਚੱਲੀ ਆ।
ਚਲ ਫੇਰ ਕੀ ਆ, ਜੇ ਕੁਝ ਖਾ ਵੀ ਲਊਗੀ ਤਾਂ ਕੀ ਹੋਇਆ ਹੈ?
ਹਾਂ ਹਾਂ।
ਰੇਹੜੀ ਤੋਂ ਥੋੜੀ ਖਾਣ ਪੀਣ ਚੱਲੀ ਆ।
ਖਾਣ ਵਾਲੀ ਚੀਜ਼ਾਂ ਖਾਣੀਆਂ ਚਾਹੀਦੀਆਂ।
ਅੱਜ ਤੈਨੂੰ ਮੈਂ ਰੇਹੜੀ ਤੇ ਕੋਈ ਗੱਲ ਨਹੀਂ।
ਕਿਸੇ ਪ੍ਰੋਗਰਾਮ ਤੇ ਚੱਲੇ ਆ।
ਹਾਂ, ਕੋਈ ਗੱਲ ਨਹੀਂ।
ਐਵੇਂ ਰੌਲਾ ਪਾਈ ਜਾਂਦੇ ਆ।
ਹੂੰ।
ਜੋ ਤੇ ਕਾਲਾ ਟਿੱਕਾ ਵੀ ਮਾਸਾ ਲਾ ਦੇ ਇਹਨੂੰ, ਇਹਨੂੰ ਨਜ਼ਰ ਨਾ ਲੱਗ ਜੇ ਕਿਤੇ।
ਆ ਐਸੀ ਕਰ।
ਨਹੀਂ ਤੇ ਮਿਰਚਾਂ ਵਾਰ ਦੇ। ਓਏ ਨਾ ਕਰ।
ਵੱਢ ਦੇਣਾ ਇਹਨੂੰ ਕਿਤੇ, ਵੱਢ ਦੇਣਾ ਕਿਤੇ ਨੂੰ।
ਕੁੱਟ ਨਾ ਖਾ ਲਈ ਮੇਰੇ ਕੋਲ।
ਕੀ ਆ?
ਜਾ ਤੇ ਲਾਲ ਮਿਰਚਾਂ ਪਈਆਂ ਡੰਡੀ ਵਾਲੀਆਂ, ਉਹ ਵਾਰ ਦੇ।
ਅਜੇ ਉਦੋਂ ਤਾਂ ਮਿਰਚਾਂ ਵਾਰੀਆਂ ਬਾਹਰ ਬੂਹੇ ਜੇ ਗੋਏ ਕਰਕੇ।
ਨਹੀਂ।
ਉਦੋਂ ਤੇ ਲੂਣ ਵਾਰਿਆ ਸੀ।
ਅੱਛਾ ਹਾਂ, ਲੂਣ ਵਾਰਿਆ ਹੈ, ਸੌਰੀ, ਲੂਣ ਵਾਰਿਆ ਹੈ।
ਅੱਜ ਲਾਲ ਮਿਰਚਾਂ ਵਾਰ।
ਉਧਰ ਕਿੱਥੇ ਲੁਕੀ ਜਾਂਦੀ ਆ? ਉਧਰ ਦੱਸ, ਮੰਮੀ ਉਧਰ ਆ।
ਸਾਹਮਣੇ ਦੇਖ, ਮੇਰੇ ਸਾਹਮਣੇ।
ਦੰਦ ਸਾਫ਼ ਕਰਨੀ।
ਪੂਰੀ ਮੈਚਿੰਗ ਕੀਤੀ ਵੇਲੋ ਅੱਜ।
ਨਹੀਂ, ਅੱਜ ਤੇ ਕਮਾਲ ਹੋਈ ਪਈ ਹੈ।
ਪੱਗ ਸੋਹਣੀ ਲੱਗਦੀ।
ਹਾਂ, ਪੱਗ ਬਹੁਤ ਸੋਹਣੀ ਲੱਗਦੀ ਪਈ।
ਚਲੋ ਫਿਰ ਚੱਲਦੇ ਆ।
ਮੇਰੇ ਕੋਲ ਟਾਈਮ ਨਹੀਂ ਹੁੰਦਾ, ਨਹੀਂ ਤਾਂ ਰੋਜ਼ ਪੱਗ ਬੰਨ੍ਹਿਆ ਕਰਾਂ।
ਅੱਛਾ।
ਮੇਰਾ ਕੰਮ ਦਰਅਸਲ ਮੇਨ ਹੈਗਾ ਸੁਨਿਆਰੇ ਦਾ। ਉਹ ਸਾਰਾ ਦਿਨ ਮੈਂ ਦੁਕਾਨ ਤੇ ਬਹਿਣਾ ਹੁੰਦਾ ਉੱਥੇ, ਤੇ ਫਿਰ ਉਹ ਸਿਸਟਮ ਸੈੱਟ ਨਹੀਂ ਬਹਿੰਦਾ।
ਹਾਂ ਤੇ ਸੁਨਿਆਰ
ਨਹੀਂ ਤੇ ਪੱਗ ਰੋਜ਼ ਬੰਨਿਆ ਕਰਾਂ।
ਕੋਈ ਗੱਲ ਨਹੀਂ, ਤੂੰ ਬੰਨਿਆ ਕਰ, ਆਪੇ ਹੌਲੀ ਹੌਲੀ ਸੈੱਟ ਹੋ
ਚੱਲੀਏ ਫਿਰ, ਲੇਟ ਹੁੰਦੇ ਆ।
ਭੁੱਖ ਲੱਗਣ ਡਈ ਆ?
ਆਹੋ।
ਚੂਹੇ ਦੌੜਨ ਦੇ ਅੰਦਰ।
ਆਹੋ, ਚੂਹੇ ਦੌੜਨ ਦੇ।
ਚੱਲ।
ਚਲੋ ਚੱਲਦੇ ਆ।
ਬਾਕੀ ਮਿਲਦੇ ਆ ਘਰ ਆ ਕੇ ਵਾਪਸ ਫੇਰ।
Bye bye.
ਹਾਂ, ਚਲੋ ਹੋ ਕੇ ਤੇ ਆ ਜਾਓ।
ਹਾਂ, ਚਲੋ, ਚਲੋ।
ਲਓ ਜੀ, ਅਸੀਂ ਆ ਗਏ ਆ ਘਰ ਤੇ ਮੈਂ ਖਾ ਲਈ ਆ ਰੋਟੀ। ਪ੍ਰਿੰਸ ਖਾਂਦੇ ਪਏ ਆ। ਥਕਾਵਟ ਬਹੁਤ ਜ਼ਿਆਦਾ ਹੋ ਗਈ ਮੈਨੂੰ ਤੇ ਪ੍ਰਿੰਸ ਨੇ ਅਜੇ ਪੱਗ ਨਹੀਂ ਲਾਈ ਤੇ ਖਾਂਦੇ ਆ ਚਾਂਪਾਂ, ਮਲਾਈ ਚਾਂਪ ਤੇ ਤੜਕਾ ਚਾਂਪ, ਠੀਕ ਆ।
ਤੜਕਾ ਚਾਂਪ। ਬਹੁਤ ਸਵਾਦ।
ਬਹੁਤ ਸਵਾਦ। ਚਲੋ ਠੀਕ ਹੈ ਜੀ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। Bye bye.